ਸੋ ਇਹ ਜਿਹੜਾ ਸਾਡੇ ਵਾਲਾ ਨੀਰੋ ਹੈ ਨਾ, ਇਹ ਸਾਰਿਆਂ ਨੂੰ ਟਿੱਚ ਕਰਕੇ ਜਾਣਦਾ ਹੈ, ਚਾਹੇ ਉਹ ਸਮੁੱਚਾ ਪੰਥ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਸ਼੍ਰੀ ਅਕਾਲ ਤਖਤ ਹੈ, ਚਾਹੇ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੇ, ਇਹ ਸਭ ਨੂੰ ਟਿੱਚ ਕਰਕੇ ਜਾਣਦਾ ਹੈ। ਸਰਸੇ ਵਾਲੇ ਬਾਬੇ ਗੁਰਮੀਤ ਰਾਮ ਰਹੀਮ ਦਾ ਬਾਈਕਾਟ ਕਰਤਾ ਸੀ। ਇਸ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਡੇਰਾ ਪ੍ਰੇਮੀਆਂ ਨੂੰ ਆਪਣੀ ਕੋਠੀ ਬੁਲਾਉਂਦਾ ਰਿਹਾ, ਡੇਰਾ ਮੁਖੀ ਦੇ ਕੋਠੀ ਜਾਂਦਾ ਰਿਹਾ ਤੇ ਮੈਂ ਉੱਥੇ ਦੋ ਵਾਰ ਡੇਰਾ ਪ੍ਰੇਮੀਆਂ ਨਾਲ ਇਹਨੂੰ ਮਿਲਦੇ ਜੁਲਦੇ ਵੇਖਿਆ। ਜ਼ਖਮ ਕੌਮ ਨੂੰ ਦਿੱਤੇ ਜਿਹੜੇ ਕੌਮ ਦੇ ਲੰਬਰਦਾਰਾਂ, ਜ਼ਖਮ ਕੌਮ ਨੂੰ ਦਿੱਤੇ ਜਿਹੜੇ ਕੌਮ ਦੇ ਲੰਬਰਦਾਰਾਂ, ਮਿਲ ਬੈਠ ਕੇ ਜਦੋਂ ਕੌਮ ਨੇ ਕੀਤੀਆਂ ਕਦੇ ਵਿਚਾਰਾਂ, ਮਿਲ ਬੈਠ ਕੇ ਜਦੋਂ ਕੌਮ ਨੇ ਕੀਤੀਆਂ ਕਦੇ ਵਿਚਾਰਾਂ, ਕੌਮ ਇਹ ਬੱਬਰ ਸ਼ੇਰਾਂ ਦੀ ਸੀ, ਕੱਖੋਂ ਹੌਲੀ ਕਰ ਦਿੱਤੀ। ਕੌਮ ਇਹ ਬੱਬਰ ਸ਼ੇਰਾਂ ਦੀ, ਇਹਨਾਂ ਕੱਖੋਂ ਹੌਲੀ ਕਰ ਦਿੱਤੀ। ਜਾਗ ਪਈ ਹੁਣ ਕੌਮ ਪ੍ਰੇਮੀ, ਲਊ ਇਹਨਾਂ ਦੀਆਂ ਸਾਰਾਂ। ਜਾਗ ਪਈ ਹੁਣ ਕੌਮ ਪ੍ਰੇਮੀ, ਲਊ ਇਹਨਾਂ ਦੀਆਂ ਸਾਰਾਂ। Dard e quam channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਅਕਾਲੀ ਸੰਕਟ ਦਿਨੋ ਦਿਨ ਗਹਿਰਾ ਹੁੰਦਾ ਜਾ ਰਿਹਾ ਹੈ, ਜਿਸ ਕਾਰਨ ਸਾਡੀਆਂ ਸਿੱਖ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਵੀ ਲੱਗ ਰਹੀ ਹੈ। ਦੋਸਤੋ, ਆਪਾਂ ਆਮ ਹੀ ਸੁਣਦੇ ਹਾਂ ਕਿ ਜਦੋਂ ਰੋਮ ਸੜ ਰਿਹਾ ਸੀ ਤੇ ਨੀਰੋ ਸਾਈਡ ਤੇ ਬੈਠਾ ਬੰਸਰੀ ਵਜਾ ਰਿਹਾ ਸੀ, ਪਰ ਸਾਡੇ ਵਾਲਾ ਨੀਰੋ ਤਾਂ ਰਣਸਿੰਗੇ ਵਜਾ ਰਿਹਾ ਹੈ, ਇਹ ਤਾਂ ਨਗਾਰੇ ਖੜਕਾ ਰਿਹਾ ਹੈ, ਜਿਹੜੇ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਪਹਿਲਾਂ ਪਹਿਲਾਂ ਤਾਂ ਜਿਹੜੇ ਸ਼ਰੀਕ ਸੀ ਉਹਨਾਂ ਦੀ ਕੋਈ ਵਾਹ ਨਹੀਂ ਸੀ ਚੱਲਦੀ, ਪਰ ਹੁਣ ਹਰੇਕ ਹੀ ਇਹਨੂੰ ਵੰਗਾਰ ਰਿਹਾ ਹੈ। ਇਸ ਦੇ ਦਰਬਾਰੀ ਵੀ ਨੇ, ਇਹਦੇ ਦਰਬਾਰ 'ਚ ਨੌ ਰਤਨ ਵੀ ਨੇ। ਪਰ ਹੁਣ ਤੁਸੀਂ ਦੋਸਤੋ ਇਹ ਪੁੱਛੋਗੇ ਵੀ ਜਦੋਂ ਦਰਬਾਰੀ ਨੇ ਤੇ ਇਹਦੇ ਨੌ ਰਤਨ ਨੇ, ਫਿਰ ਉਹ ਇਹਨੂੰ ਕੋਈ ਨੇਕ ਸਲਾਹ ਨਹੀਂ ਦਿੰਦੇ? ਉਹ ਨੇਕ ਸਲਾਹ ਦੇਣ ਜੋਗੇ ਛੱਡੇ ਨਹੀਂ। ਤੁਸੀਂ ਜਾਣਦੇ ਹੋ ਨਾ ਕਿ ਸਰਸੇ ਵਾਲਾ ਬਾਬਾ ਗੁਰਮੀਤ ਰਾਮ ਰਹੀਮ, ਉਹਨੇ ਆਪਣੇ ਸੈਂਕੜੇ ਚੇਲਿਆਂ ਨੂੰ, ਸੈਂਕੜੇ ਪ੍ਰੇਮੀਆਂ ਦੇ ਟੀਕੇ ਲਾ ਕੇ ਉਹਨਾਂ ਨੂੰ ਨਪੁੰਸਕ ਬਣਾਤਾ ਸੀ। ਤੇ ਇਸ ਆਪਣੇ ਵਾਲਾ ਨੀਰੋ ਸਰਸੇ ਵਾਲੇ ਬਾਬੇ ਦਾ, ਰਾਮ ਰਹੀਮ ਦਾ ਪੱਕਾ ਯਾਰ ਹੈ। ਇਹਨੇ ਬਾਬੇ ਦਾ ਨਾ ਉਹ ਟੀਕਾ ਲੈ ਲਿਆ। ਇਹਨੇ ਹੋਰ ਕੀ ਕੀਤਾ? ਇਹਨੇ ਉਹਦੇ ਵਿੱਚ ਨਾ ਵਿਟਾਮਿਨ ਬੇਗੈਰਤ ਦਾ ਕੈਮੀਕਲ ਪਾ ਕੇ ਇਹਨੇ ਆਪਣੇ ਜਿਹੜੇ ਦਰਬਾਰੀਆਂ ਦੇ ਤੇ ਨੌ ਰਤਨਾਂ ਦੇ ਟੀਕੇ ਲਾ ਦਿੱਤੇ। ਉਹਨਾਂ ਸਾਰਿਆਂ ਨੂੰ ਦੀ ਗੈਰਤ ਇਹਨਾਂ ਨੇ ਖਤਮ ਕਰਤੀ, ਬੇਗੈਰਤ ਬਣਾਤੀ। ਦੋਸਤੋ, ਪੰਜਾਬ ਦਾ ਇੱਕ ਸਭ ਤੋਂ ਵੱਡਾ ਪਿੰਡ ਹੈ ਲੌਂਗੋਵਾਲ। ਅੱਜ ਕੱਲ੍ਹ ਤਾਂ ਸ਼ਾਇਦ ਉਹ ਮੰਡੀ ਬਣ ਗਿਆ ਹੋਵੇ, ਪਰ ਸਭ ਤੋਂ ਵੱਡਾ ਪਿੰਡ ਲੌਂਗੋਵਾਲ ਸੀ। ਉੱਥੇ ਇੱਕ ਸਾਧ ਰਹਿੰਦਾ ਸੀ। ਬਾਹਰ ਤਾਂ ਉਹਦੀ ਮਾਨਤਾ ਸੀ, ਪਰ ਪਿੰਡ ਵਾਲੇ ਉਹਨੂੰ ਕੱਖ ਨਹੀਂ ਸੀ ਗਿਣਦੇ। ਪਿੰਡ 'ਚ ਉਹਦੀ ਕੋਈ ਮਹਿਮਾ ਨਹੀਂ ਸੀ। ਪਿੰਡ 'ਚ ਉਹਦੇ ਜਦੋਂ ਚੇਲੇ ਗਜਾ ਗੁਜਾ ਲੈਣ ਜਾਂਦੇ ਤਾਂ ਜੋ ਕੁਛ ਉਹ ਬੋਲਦੇ, ਉਹ ਆ ਕੇ ਆਪਣੇ ਬਾਬੇ ਨੂੰ ਕਹਿਣਗੇ, ਬਾਬਾ ਜੀ, ਸਾਰਾ ਪਿੰਡ ਹੀ ਤੁਹਾਨੂੰ ਟਿੱਚ ਕਰਕੇ ਜਾਣਦਾ। ਉਹ ਕਹਿੰਦਾ, ਭਾਈ ਫੇਰ ਕੀ ਹੋ ਗਿਆ, ਆਪਾਂ ਸਾਰੇ ਪਿੰਡ ਨੂੰ ਟਿੱਚ ਕਰਕੇ ਜਾਣਦੇ ਹਾਂ। ਸੋ ਇਹ ਜਿਹੜਾ ਸਾਡੇ ਵਾਲਾ ਨੀਰੋ ਹੈ ਨਾ, ਇਹ ਸਾਰਿਆਂ ਨੂੰ ਟਿੱਚ ਕਰਕੇ ਜਾਣਦਾ ਹੈ, ਚਾਹੇ ਉਹ ਸਮੁੱਚਾ ਪੰਥ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਸ਼੍ਰੀ ਅਕਾਲ ਤਖਤ ਹੈ, ਚਾਹੇ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੇ, ਇਹ ਸਭ ਨੂੰ ਟਿੱਚ ਕਰਕੇ ਜਾਣਦਾ ਹੈ। ਦੋਸਤੋ, ਸਿੱਖ ਕੌਮ ਦਾ ਜੋ ਨੁਕਸਾਨ ਇਸ ਸਾਡੇ ਵਾਲੇ ਨੀਰੋ ਨੇ ਕੀਤਾ ਨਾ, ਸਾਰੀ ਦੁਨੀਆ ਜਾਣਦੀ ਹੈ। ਹੁਣ ਤਾਂ ਇਹਦੇ ਖਿਲਾਫ, ਇਹਨੇ ਜੋ ਕੁਝ ਗਲਤ ਕਾਰਵਾਈਆਂ ਕੀਤੀਆਂ ਉਹਨਾਂ ਦੇ ਖਿਲਾਫ ਸਿੱਖਾਂ ਦੀ ਸਰਬ ਉੱਚ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਵੀ ਪਹੁੰਚਣੀਆਂ ਸ਼ੁਰੂ ਹੋ ਗਈਆਂ। ਸਭ ਤੋਂ ਪਹਿਲਾਂ ਸਾਬਕਾ ਆਈਜੀ ਰਣਵੀਰ ਸਿੰਘ ਖਟੜਾ ਨੇ ਜਾ ਕੇ ਸਿੰਘ ਸਾਹਿਬ ਨੂੰ ਦੱਸਿਆ ਵੀ ਜੀ ਇਹ ਸੁਖਬੀਰ ਬਾਦਲ ਨੇ ਆਹ ਕਰਤੂਤਾਂ ਕੀਤੀਆਂ ਨੇ। ਹੋਰ ਬਹੁਤ ਸੰਗਤਾਂ ਡੈਪੂਟੇਸ਼ਨ ਵੀ ਗਏ, ਕਈ ਵਿਦਵਾਨ ਵੀ ਗਏ ਜਿਨ੍ਹਾਂ ਨੇ ਜਾ ਕੇ ਰਾਏ ਵੀ ਦਿੱਤੀ। ਹੁਣ ਪਿੱਛੇ ਜੇ ਬੀਬੀ ਰਜਿੰਦਰ ਕੌਰ ਮੀਨਸਾ ਹੈ, ਉਹ ਕਾਂਗਰਸ ਦੀ ਬੜੀ ਵਧੀਆ ਲੀਡਰ ਰਹੀ ਹੈ, ਪਰ ਫਿਰ ਇਹਨਾਂ ਨੇ ਸੁਖਬੀਰ ਕਿਆ ਨੇ ਉਹਨੂੰ ਆਪਣੇ ਵੱਲ ਖਿੱਚ ਲਿਆ ਤੇ ਇਸਤਰੀ ਅਕਾਲੀ ਦਲ ਦੀ ਉਹ ਸਪੋਕਸਮੈਨ ਬਣਾਤੀ। ਉਹ ਕਹਿੰਦੀ ਮੈਂ ਦੋ ਕੁ ਵਾਰੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਕੋਠੀ ਹੈ 12 ਨੰਬਰ ਸਫਦਰਜੰਗ ਰੋਡ ਤੇ, ਉੱਥੇ ਦੋ ਵਾਰੀ ਗਈ। ਕਹਿੰਦੀ ਮੈਂ ਹੈਰਾਨ ਹੋਈ ਜਦੋਂ ਹਰਸ਼ ਧੂਰੀ ਤੇ ਜਗਜੀਤ ਸਿੰਘ, ਜਿਹੜਾ ਕਿ ਸ਼ਾਇਦ ਸਲਾਬਤਪੁਰੇ ਦਾ ਇੰਚਾਰਜ ਹੈ, ਪਤਾ ਨਹੀਂ ਹੈ ਕੁਛ ਇੰਚਾਰਜ ਉਹ, ਮੈਂ ਉੱਥੇ ਬੈਠੇ ਦੇਖੇ ਬਾਦਲ ਸਾਹਿਬ ਦੀ ਕੋਠੀ 'ਚ ਚਾਹ ਨਾਲ ਬਿਸਕੁਟ ਛਕੀ ਜਾਣ। ਮੈਂ ਹੈਰਾਨ ਰਹਿ ਗਈ। ਫੇਰ ਕਹਿੰਦੇ ਹਰਸ਼ ਧੂਰੀ ਨੂੰ ਮੋਢੇ ਤੇ ਹੱਥ ਧਰ ਕੇ ਸੁਖਬੀਰ ਬਾਦਲ ਕਹਿ ਰਿਹਾ, ਪੌੜੀਆਂ ਚੜ੍ਹਦਾ, ਕਹਿੰਦਾ ਯਾਰ ਤੂੰ ਫੋਨ ਤਾਂ ਕਰ ਦਿਆ ਕਰ, ਤੂੰ ਮੈਨੂੰ ਮਰਵਾਏਗਾ। ਨਾਲੇ ਉਹਦਾ ਕਹਿੰਦੇ ਹੱਥ ਘੁੱਟਿਆ। ਮੈਂ ਕਿਹਾ ਵੀ ਇਹਦੀ ਇੰਨੀ ਨੇੜਤਾ। ਦੋਸਤੋ, ਦੋ ਵਾਰ ਗਈ ਹੈ ਤੇ ਉਹਨੇ ਸਿੱਟ ਨੂੰ ਵੀ ਆਪਣਾ ਬਿਆਨ ਦਿੱਤਾ ਵੀ ਮੈਂ ਇੱਦਾਂ ਇੱਦਾਂ ਕਰਕੇ ਤੇ ਹੁਣ ਉਹ ਗਿਆਨੀ ਰਘਬੀਰ ਸਿੰਘ ਕੋਲੇ ਜਾ ਕੇ ਇਹ ਦੱਸ ਕੇ ਆਈ ਹੈ ਜੀ ਵੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋ ਗਿਆ ਸੀ, ਸਰਸੇ ਵਾਲੇ ਬਾਬੇ ਗੁਰਮੀਤ ਰਾਮ ਰਹੀਮ ਦਾ ਬਾਈਕਾਟ ਕਰਤਾ ਸੀ, ਇਸ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਡੇਰਾ ਪ੍ਰੇਮੀਆਂ ਨੂੰ ਆਪਣੀ ਕੋਠੀ ਬੁਲਾਉਂਦਾ ਰਿਹਾ, ਡੇਰਾ ਮੁਖੀ ਦੇ ਕੋਠੀ ਜਾਂਦਾ ਰਿਹਾ ਤੇ ਮੈਂ ਉੱਥੇ ਦੋ ਵਾਰ ਡੇਰਾ ਪ੍ਰੇਮੀਆਂ ਨਾਲ ਇਹਨੂੰ ਮਿਲਦੇ ਜੁਲਦੇ ਵੇਖਿਆ। ਹੋਰ ਕਿੱਥੇ ਗਿਆ, ਕੀ ਗਿਆ, ਉਹ ਪ੍ਰਦੀਪ ਕਲੇਰ ਜਾਂ ਹੋਰ ਹਰਸ਼ ਧੂਰੀ ਉਹ ਦੱਸੇ, ਪਰ ਰਜਿੰਦਰ ਕੌਰ ਇਹ ਬਿਆਨ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਕੋਲੇ ਦੇ ਕੇ ਆਈ ਹੈ। ਕੱਲ੍ਹ ਜਾਂ ਪਰਸੋਂ ਹੀ ਦੋਸਤੋ, ਖਡੂਰ ਸਾਹਿਬ ਤੋਂ ਜਿਹੜੇ ਐਮਪੀ ਜਿੱਤੇ ਨੇ ਤੇ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਨੇ, ਉਹਨਾਂ ਦੇ ਪਿਤਾ ਜੀ ਕੁਝ ਸੰਗਤਾਂ ਨੂੰ ਨਾਲ ਲੈ ਕੇ ਗਿਆਨੀ ਰਘਬੀਰ ਸਿੰਘ ਜੀ ਨੂੰ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਆਏ ਨੇ। ਉਹਨਾਂ ਨੂੰ ਇੱਕ ਦਰਖਾਸਤ ਦੇ ਕੇ ਆਏ ਨੇ ਵੀ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਕਾਂਡ ਵਿੱਚ ਕੀਤਾ ਕੁਛ ਨਹੀਂ, ਦੋਸ਼ੀਆਂ ਦੀ ਮਦਦ ਕੀਤੀ ਹੈ, ਉਲਟੀ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਢਾਹ ਲਾਈ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾਈ ਹੈ ਤੇ ਜਥੇਦਾਰਾਂ ਨੂੰ ਵੀ ਇਹਨੇ ਜਲੀਲ ਕੀਤਾ ਹੈ। ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ। ਦੋਸਤੋ, ਹੋਰ ਬਹੁਤ ਡੈਪੂਟੇਸ਼ਨ ਮਿਲ ਕੇ ਆਏ ਨੇ, ਸੋਸ਼ਲ ਮੀਡੀਆ ਰਾਹੀਂ ਵੀ ਸਾਰੇ ਸੁਨੇਹੇ ਜਾ ਰਹੇ ਨੇ, ਪਰ ਹੁਣ ਜਥੇਦਾਰ ਸਾਹਿਬ ਨੇ 30 august ਨੂੰ ਫੈਸਲਾ ਕਰਨਾ ਹੈ, ਕੀ ਕਰਦੇ ਨੇ ਇਹਦਾ ਇੰਤਜ਼ਾਰ ਵੀ ਸਭ ਨੂੰ ਹੈ। ਦੋਸਤੋ, ਹੁਣ ਤੁਸੀਂ ਕਹੋਗੇ ਵੀ ਜੇ ਜਥੇਦਾਰ ਸਾਹਿਬ ਨੇ ਫੈਸਲਾ ਕੋਈ ਨਰਮ ਗਰਮ ਕਰਤਾ ਫੇਰ ਕੀ ਹੋਊਗਾ? ਦੋਸਤੋ, ਮੈਨੂੰ ਤਾਂ ਇਉਂ ਲੱਗਦਾ ਵੀ 30 august ਨੂੰ ਵੀ ਸ਼ਾਇਦ ਕੋਈ ਕਿਸੇ ਨਤੀਜੇ ਤੇ ਨਾ ਪਹੁੰਚ ਸਕਣ ਸਾਡੇ ਸਿੰਘ ਸਾਹਿਬਾਨ, ਕਿਉਂਕਿ ਉਹ ਵੀ ਦੁਬਿਧਾ ਵਿੱਚ ਫਸੇ ਹੋਏ ਨੇ, ਉਹ ਵੀ ਸੰਕਟ 'ਚ ਫਸੇ ਹੋਏ ਨੇ ਕਿ ਉਹ ਕੀ ਕਰਨ ਕੀ ਨਾ ਕਰਨ, ਕੀ ਹੋਣਾ ਚਾਹੀਦਾ ਹੈ। ਹੁਣ ਮੈਂ ਆਪਦੇ ਕੋਲੋਂ ਜ਼ਿਆਦਾ ਕੁਝ ਨਹੀਂ ਕਹਿਣਾ ਦੋਸਤੋ। ਮੈਂ ਬੜੇ ਮਹਾਨ ਸ਼ਾਇਰ ਹੋਏ ਨੇ ਫੈਜ਼ ਅਹਿਮਦ ਫੈਜ਼, ਉਹਨਾਂ ਦੀ ਇੱਕ ਗਜ਼ਲ ਹੈ, ਬਹੁਤ ਪਿਆਰੀ ਗਜ਼ਲ ਹੈ, ਗਾਈ ਵੀ ਗਈ ਹੈ ਤਰੰਨਮ 'ਚ ਵੀ, ਉੱਦਾਂ ਵੀ, ਤੇ ਹਰ ਥਾਂ ਬੋਲੀ ਜਾਂਦੀ, ਇਨਕਲਾਬੀ ਗਜ਼ਲ ਹੈ। ਮੈਂ ਉਸ ਗਜ਼ਲ ਦੇ ਇੱਕ ਦੋ ਸ਼ੇਅਰ ਤੁਹਾਡੇ ਨਾਲ ਸਾਂਝੇ ਕਰਕੇ ਖਿਮਾ ਚਾਹਾਂਗਾ ਤੇ ਤੁਸੀਂ ਆਪਣੇ ਆਪ ਸਮਝ ਜਾਓਗੇ ਕਿ ਉਹ ਗਜ਼ਲ ਦਾ ਕੀ ਸੁਨੇਹਾ ਹੈ ਤੇ ਕੀ ਕਰਨਾ ਚਾਹੀਦਾ ਹੈ। ਗਜ਼ਲ ਹੈ ਜੀ।
दरबार-ए वतन में जब एक दिन, दरबार-ए वतन में जब एक दिन सब जाने वाले जाएंगे, कुछ अपनी सजा को पहुंचेंगे, कुछ अपनी जज़ा ले जाएंगे। ऐ खाक नशीनो उठ बैठो, वो वक्त करीब आ पहुंचा है, जब राज गिराए जाएंगे और ताज उछाले जाएंगे। आखिरी शेर है जी। अब टूट गिरेंगी जंजीरें, अब टूट गिरेंगी जंजीरें, अब जिंदानों की खैर नहीं, जो दरिया झूम के उठे हैं तिनकों से न टाले जाएंगे, जो दरिया झूम के उठे हैं तिनकों से न टाले जाएंगे। ਦੋਸਤੋ, ਫੈਜ਼ ਅਹਿਮਦ ਫੈਜ਼ ਸਾਹਿਬ ਦੀ ਇਹ ਗਜ਼ਲ ਤੁਹਾਨੂੰ ਬਹੁਤ ਵਧੀਆ ਸੁਨੇਹਾ ਦੇ ਗਈ ਹੈ। ਇਸ ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਖਿਮਾ ਚਾਹੁੰਦੇ ਹਾਂ। ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਵਿਸ਼ੇਸ਼ ਪ੍ਰੋਗਰਾਮ। ਆਪ ਜੀ ਨੂੰ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।